ਕਾਫੀ ਕੁਛ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਹੋਇਆ, ਪੰਜਾਬ ਦੇ ਵਿੱਚ ਵੀ ਹੋਇਆ, ਹਿੰਦੁਸਤਾਨ ਦੇ ਵਿੱਚ ਵੀ ਹੋ ਰਿਹਾ, ਪਰ ਸਾਡੇ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਵੀ ਕਾਫੀ ਕੁਛ ਹੋਇਆ। ਤੁਸੀਂ ਉਹ ਚਰਚੇ ਵੀ ਦੇਖੇ ਨੇ, ਕਿਸ ਤਰ੍ਹਾਂ ਉੱਥੇ ਨੌਜਵਾਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਤਖਤਾ ਪਲਟ ਵਾਲਾ ਸਿਸਟਮ ਹੀ ਹੋਇਆ, ਸਾਰੀ ਉੱਥੋਂ ਦੀ ਰਾਜਨੀਤੀ ਤਹਿਸ ਨਹਿਸ ਹੋ ਗਈ, ਉੱਥੋਂ ਦਾ ਜਿਹੜਾ ਸਿਸਟਮ ਹੈ ਉਹ ਸਾਰਾ ਇੱਕ ਤਰ੍ਹਾਂ ਨਾਲ ਬਰਬਾਦ ਹੋ ਗਿਆ। ਉਸ 'ਤੇ ਥੋੜ੍ਹੀ ਜਿਹੀ ਚਰਚਾ ਕਰਦੇ ਹਾਂ, ਪਰ ਉਸ ਦਾ ਹਵਾਲਾ ਦੇ ਕੇ ਮਾਣਯੋਗ ਸੁਪਰੀਮ ਕੋਰਟ ਦੇ ਸੀ ਜੀ ਆਈ ਸਾਹਿਬ ਗਵਈ ਸਾਹਿਬ ਨੇ ਇੱਕ ਗੱਲਬਾਤ ਕਹੀ ਆਪਣੇ ਸੰਵਿਧਾਨ ਬਾਰੇ, ਆਪਣੇ ਦੇਸ਼ ਬਾਰੇ, ਉਹ ਵੀ ਮਿੰਟੂ ਜੀ ਤੋਂ ਪੁੱਛਦੇ ਹਾਂ। ਮਿੰਟੂ ਜੀ, ਥੋੜ੍ਹਾ ਜਿਹਾ ਇਹ ਵੀ ਸਾਂਝਾ ਕਰਿਓ, ਗਵਈ ਸਾਹਿਬ ਨੇ ਜਿਹੜੀ ਗੱਲ ਕਹੀ ਕਿ ਸਾਨੂੰ ਸਾਡੇ ਸੰਵਿਧਾਨ 'ਤੇ ਮਾਣ ਹੈ, ਸਾਨੂੰ ਇਸ ਤੋਂ ਸਿੱਖਣਾ ਚਾਹੀਦਾ ਅਤੇ ਇਸ ਦੀ ਮੈਨੇਜਮੈਂਟ ਚੰਗੀ ਆ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਅਤੇ ਨੇਪਾਲ ਦਾ ਜਿਹੜਾ ਉਹਨਾਂ ਨੇ ਹਵਾਲਾ ਦਿੱਤਾ ਉਹਦੇ ਬਾਰੇ ਵੀ ਸਾਂਝੀ ਕਰਿਓ ਗੱਲ।
ਨਹੀਂ, ਉਹ ਉਹਨਾਂ ਨੇ ਧਿਆਨ ਦਵਾਇਆ।
ਹੂੰ
ਬੇਸਿਕਲੀ ਚੀਜ਼ ਕੀ ਹੈ, ਦੇਖੋ ਇਸ ਗੱਲ ਨੂੰ, ਚਲੋ ਉੱਥੇ ਹੁਣ ਇੰਟਰਮ ਪੀਐਮ ਬਣਾਉਣ ਲਈ ਯਤਨਸ਼ੀਲਤਾ ਸ਼ੁਰੂ ਹੋ ਗਈ, ਬਹੁਤ ਨੁਕਸਾਨ ਹੋ ਗਿਆ। ਆਪਣੇ ਬੰਦੇ ਕਹਿ ਦਿੰਦੇ ਆ ਕ੍ਰਾਂਤੀ ਫਲਾਂ ਢਮਕਾਂ ਵਿਦਰੋਹ, ਚਲੋ ਆਪੋ ਆਪਣੀ ਜਗ੍ਹਾ।
ਹੂੰ
ਨੁਕਸਾਨ ਕਿਸ ਦਾ ਹੋਇਆ?
ਬਿਲਕੁਲ।
ਇਨਫਰਾਸਟ੍ਰਕਚਰ ਜੇ ਤੁਸੀਂ ਆਪਣੇ ਦੇਸ਼ ਦਾ ਤਬਾਹ ਕਰ ਲਿਆ, ਪਹਿਲਾਂ ਹੀ ਉਹ ਭਾਰਤ ਤੇ ਚਾਈਨਾ ਤੇ ਨਿਰਭਰ ਮੁਲਕ ਆ, ਉਹਦੇ 'ਚ ਕੀ ਹੈ, ਕੁਝ ਜ਼ਿਆਦਾ ਨਹੀਂ ਹੈਗਾ ਆਰਥਿਕਤਾ ਦੇ ਲਿਹਾਜ਼ ਨਾਲ ਦੇਖੀਏ ਤੇ।
ਹੂੰ ਜੀ।
ਜਿਹੜਾ ਕੁਝ ਤੁਹਾਡੇ ਕੋਲ ਹੈ ਤੁਸੀਂ ਉਹਦਾ ਨੁਕਸਾਨ ਕਰ ਲਓ, ਉਹਨੂੰ ਕ੍ਰਾਂਤੀ ਕਹਿ ਲਓ, ਜੋ ਮਰਜ਼ੀ ਕਹਿ ਲਓ,
ਬਿਲਕੁਲ।
ਅਖੀਰ ਜਾਓਗੇ ਕਿੱਥੇ?
ਹੂੰ
ਆ ਜਿੱਦਾਂ ਹੁਣ ਤੁਸੀਂ ਵੇਖ ਲਓ ਬੰਗਲਾਦੇਸ਼ 'ਚ ਕੀ ਹੋਇਆ, ਸੱਤਾ ਫੇਰ ਕੁਝ ਬੰਦਿਆਂ ਦੇ ਹੱਥ 'ਚ ਕੇਂਦਰਿਤ ਹੋ ਗਈ, ਤੁਰੇ ਫਿਰੋ।
ਹੂੰ ਜੀ। ਤੇ ਆਫਟਰ ਆਲ ਚਾਹੀਦੇ ਤੁਹਾਨੂੰ ਸਾਧਨ ਨੇ, ਸਾਧਨਾਂ ਬਿਨਾਂ ਨਾ ਦੇਸ਼ ਚੱਲੇ ਤੇ ਨਾ ਤੁਹਾਡਾ ਸਿਸਟਮ ਚੱਲੇ ਕੋਈ।
ਸਰ ਉੱਥੇ ਜਿਹੜੀ ਮਤਲਬ ਕਿ ਇਹਨਾਂ ਨੇ ਧਿਆਨ ਦੇਣ ਵਾਲੀ ਗੱਲ ਕਹੀ ਆ ਕਿ ਸਾਡੇ ਕੋਲ ਵਧੀਆ ਇੱਕ ਲੋਕਤੰਤਰ ਆ, ਨਹੀਂ ਤੇ ਸਾਡੇ ਜਿਹੜੇ ਗੁਆਂਢੀ ਉਹਨਾਂ ਦਾ ਹਾਲ ਵੇਖ ਲਓ।
ਹੂੰ
ਜਦੋਂ ਤੁਸੀਂ ਬੰਗਲਾਦੇਸ਼ ਨੂੰ ਦੇਖਦੇ ਹੋ, ਮਿਆਂਮਾਰ ਨੂੰ ਦੇਖਦੇ ਹੋ, ਹੁਣ ਨਾਲ ਨੇਪਾਲ ਆ ਗਿਆ, ਕੁਛ ਹੱਦ ਤੱਕ ਸ੍ਰੀਲੰਕਾ ਵੀ ਆ ਗਿਆ।
ਹੂੰ ਜੀ।
ਕਾਮਨ ਚੀਜ਼ ਪਤਾ ਕੀ ਹੈ ਇਹਦੇ 'ਚ? ਜਿੱਥੇ ਜਿੱਥੇ ਲੋਕਤੰਤਰ ਦੀ ਕਿੱਲਤ ਪੈਦਾ ਹੋਈ ਹੈ, ਜਿੱਥੇ ਜਿੱਥੇ ਲੋਕਤੰਤਰ ਘਟਿਆ, ਭਾਈ ਭਤੀਜਾਵਾਦ ਵਧਿਆ, ਦੌਲਤ ਕੁਛ ਹੱਥਾਂ 'ਚ ਕੇਂਦਰਿਤ ਹੁੰਦੀ ਗਈ, ਬੇਰੁਜ਼ਗਾਰੀ ਵੱਧਦੀ ਗਈ, ਗੁੱਸਾ ਵੱਧਦਾ ਗਿਆ।
ਹੂੰ ਹੂੰ
ਤੁਸੀਂ ਲੋਕਤੰਤਰ ਦੀ ਹੁਣ ਇਸ ਮਾਮਲੇ 'ਚ ਤੁਸੀਂ ਇੱਕ ਚੀਜ਼ ਦੇਖੀ ਆ, ਸਾਰਿਆਂ ਨੇ ਪੜ੍ਹੀ ਸੁਣੀ ਹੋਣੀ ਆ ਕਿ ਉਹਨਾਂ ਨੇ ਜੀ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਹੈ ਉਹਨਾਂ ਤੇ ਪਾਬੰਦੀ ਲਾਤੀ, ਪਰ ਅਸਲ ਖਬਰ ਤਾਂ ਰਹਿ ਗਈ ਪਾਸੇ।
ਜੀ। ਹੂੰ ਬਿਲਕੁਲ।
ਕਿਉਂ ਲਾਈ? ਜਿਹੜਾ ਓਲੀ ਆ ਪ੍ਰਧਾਨ ਮੰਤਰੀ ਸੀਗਾ, ਉਹਦੇ ਮਤਲਬ ਕਿ ਜਵਾਕ ਜਾਂ ਜਿਹੜੇ ਦੂਜੇ ਤੀਜੇ ਇਹਨਾਂ ਦੇ ਹਾਕਮ ਆ, ਉਹਨਾਂ ਦੇ ਜਵਾਕ ਜਿਹੜੇ ਆ ਉਹਨਾਂ ਬਾਰੇ ਜਦੋਂ ਪੋਸਟਾਂ ਪਾਈਆਂ ਜਾਂਦੀਆਂ ਸਨ ਨਾ ਕਿ ਵੇਖ ਲਓ ਜੀ ਸਾਡਾ ਹਾਲ ਵੇਖੋ ਤੇ ਇਹਨਾਂ ਦਾ ਹਾਲ ਵੇਖੋ, ਤੇ ਉਹ ਅੱਗੋਂ ਸੋਸ਼ਲ ਮੀਡੀਆ ਤੇ ਜਵਾਬ ਦਿੰਦੇ ਸੀ ਕਿ ਤੁਹਾਡੇ ਮਾਪਿਓ ਨਿਕੰਮੇ ਆ, ਸਾਡਿਆਂ ਨੇ ਕਮਾ ਲਏ ਆ, ਤੁਸੀਂ ਨਿਕੰਮੇ ਜੇ ਅਸੀਂ ਕਮਾ ਰਹੇ ਆ।
ਹੂੰ ਜੀ। ਹੂੰ ਜੀ।
ਤੇ ਕੀ ਇਹ ਕੋਈ ਸਧਾਰਨ ਗੱਲ ਥੋੜੀ ਆ, ਚੁੱਭਵੀਂ ਗੱਲ ਆ।
ਬਿਲਕੁਲ।
ਓਲੀ ਇਹ ਕਹਿੰਦਾ ਸੀ, ਮੇਰੇ ਮੁਖਾਲਫਤ ਦੇ ਵਿੱਚ ਜਿਹੜੀ ਵੀ ਕੋਈ ਪੋਸਟ ਪਊਗੀ ਜ਼ੁਕਰਬਰਗ ਸਿਆਂ, ਉਹ ਬਾਈ ਤੈਂ ਨਹੀਂ ਅਪਰੂਵ ਕਰਨੀ।
ਹੂੰ। ਜੀ।
ਉਹ ਕਹਿੰਦੇ, ਸਾਹਿਬ, ਇਹ ਤਾਂ ਇਹ ਤਰ੍ਹਾਂ ਕਿਸ ਤਰ੍ਹਾਂ ਹੋ ਜਾਊਗਾ ਕਿ ਕੋਈ ਤੇਰੇ ਤੇ ਪੋਸਟ ਲਿਖੇ ਤੇ ਮੈਂ ਤੁਹਾਨੂੰ ਟੈਲੀਫੋਨ ਕਰਾਂ ਕਿ ਬਾਈ ਤੇਰੇ ਤੇ ਪੋਸਟ ਆ ਰਹੀ ਆ, ਆਉਣ ਦਿਆਂ ਕਿ ਨਾ?
ਹੂੰ। ਹੂੰ। ਕੱਲੀ ਕੱਲੀ ਤੇ ਨਿਗਰਾਨੀ ਕਿਵੇਂ ਹੋ ਸਕਦੀ?
ਆਇਸ ਕਰਕੇ ਮੇਨਲੀ ਜੇ ਤੁਸੀਂ ਦੇਖੋਗੇ ਤਾਂ ਇਹ ਵਜ੍ਹਾ ਸੀਗੀ ਕਿ
ਹੂੰ, ਜੜ ਉਹੀ ਸੀ, ਕੱਲਾ ਸੋਸ਼ਲ ਮੀਡੀਆ ਤੇ ਬੈਨ ਬਾਅਦ ਵਾਲੀ ਗੱਲ ਹੋਈ ਇਹ ਤੇ।
ਗੱਲ ਤੇ ਉਹੀ ਹੈ ਨਾ ਕਿ ਫਿਰ ਲੋਕਤੰਤਰ, ਜਦੋਂ ਲੋਕਤੰਤਰ ਦਾ ਗਲ ਘੁੱਟੋਗੇ ਤਾਂ ਇਸ ਕਰਕੇ ਜਿਹੜੇ ਗਵਈ ਸਾਹਿਬ ਆ, ਉਹ ਧਿਆਨ ਦਵਾ ਰਹੇ ਆ ਕਿ ਤੁਹਾਡੇ ਕੋਲ ਇੱਕ ਬਹੁਤ ਮਹੱਤਵਪੂਰਨ ਚੀਜ਼ ਹੈ ਲੋਕਤੰਤਰ, ਨਹੀਂ ਤੇ ਗੁਆਂਢੀਆਂ ਦਾ ਹਾਲ ਵੇਖ ਲਓ, ਤਾਂ ਹੈ ਤਾਂ ਉੱਥੇ ਵੀ ਲੋਕਤੰਤਰ ਸੀ, ਉਹ ਪਰ ਨਾਂ ਦਾ ਸੀ।
ਹੂੰ। ਜੀ। ਹੂੰ। ਜੀ। ਹੂੰ। ਜਿਵੇਂ ਜਿਵੇਂ ਨਾਕਾਮ ਹੋਈ ਗਿਆ।
ਜਿਵੇਂ ਜਿਵੇਂ ਲੋਕਤੰਤਰ ਘਟਦਾ ਜਾਊ ਘਟਦਾ ਜਾਊ, ਲੋਕਾਂ ਦੇ ਵਿੱਚ ਰੋਸ ਵੱਧਦਾ ਜਾਊ ਵੱਧਦਾ ਜਾਊ।
ਹੂੰ।
ਤੇ ਇਸ ਕਰਕੇ ਇਹ ਨਹੀਂ, ਹਾਲਾਂਕਿ ਕੁਝ ਲੋਕ ਇਹ ਮਤ ਦਿੰਦੇ ਨੇ, ਕੁਝ ਲੋਕ ਇਹ ਧਾਰਨਾ ਰੱਖਦੇ ਆ ਕਿ ਭਾਰਤ 'ਚ ਕਦੇ ਵੀ ਇਹੋ ਜਿਹੀ ਸਿਚੁਏਸ਼ਨ ਜਿਹੜੀ ਆ ਉਹ ਨਹੀਂ ਬਣ ਸਕਦੀ, ਪਰ ਮੇਰਾ ਮੰਨਣਾ ਕਿ ਠੀਕ ਆ, ਮੈਂ ਵੀ ਕੁਝ ਹੱਦ ਤੱਕ ਸਹਿਮਤ ਹੋ ਜਾਂਦਾ।
ਹੂੰ।
ਪਰ ਜੇ ਤੁਸੀਂ ਲਗਾਤਾਰ ਲਗਾਤਾਰ ਇਹਨਾਂ ਚੀਜ਼ਾਂ ਨੂੰ ਵਧਾਉਂਦੇ ਤੁਰੇ ਜਾਓਗੇ, ਬੇਰੁਜ਼ਗਾਰੀ, ਗਰੀਬੀ ਜਾਂ ਨਾ ਬਰੋਬਰਤਾ ਵੱਧਦੀ ਜਾਊ, ਲੋਕਤੰਤਰ ਘੁੱਟਵਾਂ ਕਰੀ ਜਾਓਗੇ, ਤੇ ਅਖੀਰ ਐਦਾਂ ਦਾ ਕੰਮ ਹੋ ਵੀ ਸਕਦਾ ਹੈ।
ਹੂੰ। ਜੀ। ਬਿਲਕੁਲ।
ਦੁਆ ਕਰਦੇ ਹਾਂ ਕਿ ਚਲੋ ਕਿਸੇ ਵੀ ਮੁਲਕ 'ਚ ਇਦਾਂ ਦੀ ਨਾ ਹੋਵੇ ਤਸਵੀਰ ਜਿਸ ਤਰ੍ਹਾਂ ਦੀ ਆਪਾਂ ਵੇਖੀ ਆ, ਪਰ ਇਹ ਕਦੇ ਇੰਡੀਆ 'ਚ ਨਹੀਂ ਹੋ ਸਕਦੀ ਐਸੀ ਧਾਰਨਾ।
ਹੂੰ ਹੂੰ। ਜੀ।
ਜੇ ਇਹੋ ਜਿਹੇ ਆਪਾਂ ਮੌਕੇ ਜਿਹੜੇ ਦੇਖਦੇ ਪਏ ਆ ਕਿ ਉਹ ਬਣਦੇ ਤੁਰੇ ਜਾਣਗੇ ਤੇ ਨਾ ਹੋਏਗੀ, ਇਹ ਵੀ ਲਗਭਗ ਲਗਭਗ ਅਸੰਭਵ ਹੈ।
ਹੂੰ। ਹਾਂ, ਅਸੰਭਵ ਕੁਛ ਨਹੀਂ ਹੁੰਦਾ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਰਾਜਵਿੰਦਰ ਸਿੰਘ ਬਾਠ ਜੀ ਕਹਿ ਰਹੇ ਨੇ ਕਿ ਨੇਪਾਲ ਨੂੰ ਦੁਬਾਰਾ ਪੈਰਾਂ ਤੇ ਖੜਾ ਹੋਣ ਵਾਸਤੇ ਕਹਿੰਦੇ ਬਹੁਤ ਟਾਈਮ ਲੱਗੇਗਾ। ਔਰ ਦੀਪ ਗਰੇਵਾਲ ਜੀ ਕਹਿ ਰਹੇ ਕਿ ਓਲੀ ਕਹਿੰਦਾ ਕਿ ਨੇਪਾਲ 'ਚ ਵਾਇਲੈਂਸ ਇੰਡੀਆ ਨੇ ਕਰਵਾਈ ਹੈ ਕਹਿੰਦੇ।
ਦੇਖੋ, ਇਹ ਤੇ ਹੁਣ ਗੱਲ ਇਹ ਆ ਕਿ ਚਾਈਨਾ ਦਾ ਸਭ ਤੋਂ ਵੱਡਾ ਦੁਸ਼ਮਣ ਤੇ ਅਮਰੀਕਾ ਵੀ ਆ।
ਹੂੰ।
ਇਹ ਉਹੀ ਤੇ ਗੱਲ ਹੈ ਨਾ, ਤਿੰਨ ਬੰਦੇ ਹੀ, ਪ੍ਰਚੰਡ ਆ, ਦੋਏਬਾ ਹੈ, ਠੀਕ ਹੈ ਜੀ, ਇੱਕ ਹੋਰ ਆ ਓਲੀ ਆ ਜਿਹੜਾ, ਤਿੰਨ ਤਿੰਨੋਂ ਆਪੋ ਵਿੱਚ ਹੀ ਵਾਰੀ ਵਟਾ ਕਰਦੇ ਰਹੇ ਕਿ ਕਦੇ ਉਹਦੇ ਕੋਲ ਸੱਤਾ ਗਈ, ਕਦੇ ਉਹਦੇ ਕੋਲ ਸੱਤਾ ਗਈ।
ਜੀ। ਹੂੰ ਹੂੰ। ਜੀ।
ਤੇ ਲੋਕ ਲੋਕ ਬੇਵਕੂਫ ਆ, ਝੁੱਡੂ ਆ, ਉਹਨਾਂ ਨੂੰ ਨਹੀਂ ਪਤਾ ਕੀ ਕਰਨ ਡਏ ਆ।
ਹੂੰ।
ਅੱਛਾ, ਕਿਸੇ ਦੀ ਕੋਈ ਬੀਵੀ ਫਲਾਣੀ ਮੰਤਰੀ ਆ, ਕਿਸੇ ਦਾ ਢਮਕਾਣਾ ਮੰਤਰੀ ਆ। ਹੁਣ ਅਮਰੀਕਾ ਨੇ, ਦੇਖੋ ਗੱਲ ਕੀ ਹੁੰਦੀ ਆ ਕਿ ਜਦੋਂ ਤੁਹਾਡੇ ਲੋਕਾਂ ਦੇ ਵਿੱਚ ਰੋਸ ਹੋਏਗਾ, ਉਹ ਰੋਹ ਦਿਖਾਉਣ ਵਾਸਤੇ ਜਦੋਂ ਸੜਕਾਂ ਤੇ ਆਉਣਗੇ, ਫਿਰ ਅਮਰੀਕਾ ਇੰਡੀਆ ਹੋ ਸਕਦਾ ਕਿ ਪਾਣ ਉਹਨੂੰ ਦੇ ਦੇਣ, ਪਰ ਮੌਕਾ ਤੇ ਤੁਸੀਂ ਬਣਵਾਇਆ ਨਾ, ਕਿਉਂਕਿ ਉਹ ਪ੍ਰੋ ਚਾਈਨਾ ਹੋ ਗਏ।
ਜੀ। ਹਾਂ, ਬਿਲਕੁਲ। ਹੂੰ। ਜੀ ਜੀ।
ਉਹਦੇ ਵਾਸਤੇ ਅਮਰੀਕਾ ਵੀ ਕਿਤੇ ਨਾ ਕਿਤੇ ਕਹਿ ਲੋ ਕਿ ਆਪਣਾ ਐਕਟਿਵਿਜ਼ਮ ਦਿਖਾ ਸਕਦਾ ਉੱਥੇ ਨਾ ਤੇ ਇੰਡੀਆ ਦੇ ਲੱਗਣਾ ਸੀਗਾ ਨਾ।
ਹੂੰ। ਹਾਂ ਬਿਲਕੁਲ, ਹਾਂ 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 ਜੀ।
ਇਹ ਕੀ ਪਤਾ, ਇਹ ਕਿਹੜਾ ਆਪਣੇ ਕੋਲ ਕੋਈ ਹੁਣ ਐਵੀਡੈਂਸ਼ੀਅਲੀ ਚੀਜ਼ ਹੈ ਅੱਜ।
ਹਾਂ, ਪਿੱਛੇ ਸਿਆਸਤ ਤੇ ਚੱਲਦੀ ਰਹਿੰਦੀ, ਜਿਵੇਂ ਪਹਿਲਾਂ ਬੰਗਲਾਦੇਸ਼ ਵੇਲੇ ਵੀ ਤੁਸੀਂ ਦੱਸਿਆ ਕਿ ਪਿੱਛੇ ਬੜਾ ਕੁਝ ਚੱਲ ਰਿਹਾ ਹੁੰਦਾ, ਨਹੀਂ ਪਤਾ ਲੱਗਦਾ ਕਈ ਵਾਰੀ।
ਹਾਂ ਬਿਲਕੁਲ, ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨੂੰ ਆਪਾਂ ਨਕਾਰ ਸਕਦੇ ਹਾਂ ਕਿ ਏਜੰਸੀਆਂ ਨਹੀਂ ਕਰਵਾਉਂਦੀਆਂ ਇੰਡੀਆ ਦੀ।
ਹੂੰ। ਜੀ।
ਤੇ ਮੈਂ ਤੁਹਾਨੂੰ ਮਿਸਾਲਾਂ ਦਿੱਤੀਆਂ ਨੇ ਬੰਗਲਾਦੇਸ਼ ਦੇ ਵਿੱਚ ਕਿਦਾਂ ਸਾਰਾ ਕੁਝ ਚੱਲਿਆ ਸੀਗਾ।
ਬਿਲਕੁਲ। ਹੂੰ।
ਸੋ ਇਸ ਕਰਕੇ ਆ ਕਿ ਭਾਈ ਚਲੋ ਠੀਕ ਹੈ, ਏਜੰਸੀਆਂ ਕਰਵਾਉਂਦੀਆਂ ਹੁੰਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਤੁਸੀਂ ਜੋ ਉੱਥੇ ਕੜ੍ਹੀ ਘੋਲੀ ਆ, ਤੁਸੀਂ ਵੀ ਤੇ ਕੋਹਲੀ ਜਿਹੜੀ ਓਲੀ ਇਹ ਜ਼ਿੰਮੇਵਾਰੀ ਲਓ ਨਾ।
ਹੂੰ। ਹੂੰ ਹੂੰ। ਹੂੰ ਜੀ ਜੀ ਬਿਲਕੁਲ ਬਿਲਕੁਲ। ਅ, ਜਟਵੈਰ ਜੀ ਕਹਿ ਰਹੇ ਨੇ ਕਿ ਪਤਾ ਨਹੀਂ ਕਾਹਦਾ ਮਾਣ ਹੈ, ਕਹਿੰਦੇ ਇਹਨਾਂ ਨੂੰ ਅ, ਸਾਰੀ ਦੁਨੀਆ ਸੜਕਾਂ ਤੇ ਆ ਗਈ ਹੈ, ਕਹਿੰਦੇ ਕੁਝ ਮਰ ਵੀ ਗਏ ਨੇ। ਹਾਂਜੀ, ਕਾਫੀ ਸਾਰਾ ਉੱਥੇ ਮੌਤਾਂ ਵੀ ਹੋਈਆਂ, ਜ਼ਖਮੀ ਬਹੁਤ ਹੋਏ, ਬਹੁਤ ਮੰਦਾ ਹਾਲ ਜਿਹੜਾ ਉੱਥੋਂ ਦਾ ਹੈ। ਅ, ਤਾਰਾ ਸਿੱਧੂ ਜੀ ਕਹਿ ਰਹੇ ਨੇ ਕਿ ਟਰੰਪ ਨੇ ਜੋ ਟੈਕਸ ਭਾਰਤ ਤੇ ਲਾਇਆ ਸੀ, ਕਹਿੰਦੇ ਉਹਦੇ ਬਾਰੇ ਕੋਈ ਨਵੀਂ ਅਪਡੇਟ ਜਾਂ ਕੋਈ ਜਾਣਕਾਰੀ ਹੈ ਤੇ ਦੇਣੀ ਜੀ।
ਨਹੀਂ, ਉਹ ਦੋਵੇਂ ਦੋਸਤ ਕਹਿੰਦੇ ਕਿ ਗੱਲਬਾਤ ਕਰੀਏ, ਦੋ ਗੱਲਾਂ ਕਰੀਏ, ਬਹਿ ਜਾ ਸਾਡੀ ਸੁਣ ਆਪਣੀ ਕਹਿ ਜਾ।
ਹੂੰ।
ਟਰੰਪ ਕਹਿੰਦੇ ਵੀ ਮੇਰਾ ਮਿੱਤਰ ਹੈ, ਮੈਂ ਗੱਲ ਕਰੂੰਗਾ, ਤੇ ਦੂਜਾ ਮਿੱਤਰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਇੰਤਜ਼ਾਰ ਕਰੂੰਗਾ।
ਜੀ। ਜੀ, ਬੇਸਬਰੀ ਨਾਲ ਇੰਤਜ਼ਾਰ।
ਠੀਕ ਹੈ, ਆ ਜਦੋਂ ਹੁਣ ਦੋਨੇ ਬੈਠਣਗੇ ਖੂਬ ਰੰਗ ਜਮੇਗਾ ਨਾ, ਜਬ ਮਿਲ ਬੈਠेंगे ਤੀਨ ਦੀਵਾਨੇ।
ਹੂੰ। ਜੀ ਜੀ। ਹੂੰ।
ਤਾਂ ਇਹ ਦੋ ਦੀਵਾਨੇ ਜਦੋਂ ਮਿਲ ਕੇ ਬੈਠਣਗੇ ਫਿਰ ਉਦੋਂ ਦੇਖਦੇ ਹਾਂ ਕੀ ਗੁਲ ਖਿਲਦੇ ਆ।
ਜੀ ਮਿੰਟੂ ਜੀ। ਅ, ਜਸਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਬਾਕੀ ਸਾਰੇ ਦੋਸਤਾਂ ਦਾ ਵੀ ਜਿਹੜੇ ਨਾਲ ਜੁੜ ਚੁੱਕੇ ਨੇ ਜੀ। ਗੁਜ਼ਾਰਿਸ਼ ਕਰਦੇ ਹਾਂ ਤੁਹਾਨੂੰ ਕਿ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਕਾਫੀ ਸਾਰੀਆਂ ਗੱਲਾਂ ਬਾਤਾਂ ਨੇ ਆਪਾਂ ਕਰਦੇ ਹਾਂ। ਕਰਪਸ਼ਨ ਕਰਕੇ ਰੌਲਾ ਪਿਆ ਸੀ ਨੇਪਾਲ ਦੇ ਵਿੱਚ, ਕੰਗ ਸਾਹਿਬ ਕਹਿ ਰਹੇ ਨੇ। ਹਾਂਜੀ ਬਿਲਕੁਲ, ਬਾਅਦ ਦੇ ਵਿੱਚ ਹੌਲੀ ਹੌਲੀ ਚੀਜ਼ਾਂ ਆਈਆਂ। ਪਹਿਲਾਂ ਚਲੋ ਬਹਾਨਾ ਸੋਸ਼ਲ ਮੀਡੀਆ ਦੇ ਬੈਨ ਦਾ ਜ਼ਰੂਰ ਲੱਗਦਾ ਰਿਹਾ, ਪਰ ਬਾਅਦ ਚ ਹੌਲੀ ਹੌਲੀ ਗੱਲਾਂ ਜਿਹੜੀਆਂ ਲੁਕਵੀਆਂ ਸੀ ਉਹ ਸਾਹਮਣੇ ਆ ਗਈਆਂ ਨੇ। ਤੇ ਚਲੋ ਆਪਾਂ ਥੋੜ੍ਹਾ ਜਿਹਾ ਇੱਧਰ ਨੂੰ ਆਉਣੇ ਆ, ਆਪਣੀਆਂ ਗੱਲਾਂ ਬਾਤਾਂ ਕਰਦੇ ਹਾਂ। ਅ, ਮਿੰਟੂ ਜੀ, ਸੁਧੀਰ ਸੂਰੀ ਅ, ਕਤਲ ਦੇ ਮਾਮਲੇ ਦੇ ਵਿੱਚ ਇੱਕ ਮੁੰਡਾ ਜੇਲ੍ਹ ਦੇ ਵਿੱਚ ਸੀ, ਸੰਦੀਪ ਸਿੰਘ ਸੰਨੀ। ਉਹਨੇ ਕਹਿੰਦੇ ਕਿ ਕੁਝ ਪੁਲਿਸ ਵਾਲਿਆਂ ਤੇ, ਸਾਬਕਾ ਪੁਲਿਸ ਵਾਲੇ ਸੀਗੇ, ਇੱਕ ਡੀਐਸਪੀ ਸੀ, ਦੋ ਇੰਸਪੈਕਟਰ ਸੀ, ਉਹਨਾਂ ਤੇ ਹਮਲਾ ਕੀਤਾ ਕਾਫੀ ਗੰਭੀਰ ਰੂਪ ਦੇ ਵਿੱਚ।